ਸਾਡੇ ਬੱਚੇ ਵੀ ਬਾਹਰ ਬਾਰਿਸ਼ ਬਹੁਤ ਪਈ ਜਾਂਦੀ ਸੀ, ਬਾਹਰ ਖੇਡੀ ਜਾਂਦੇ ਸੀਗੇ। 3 ਦਿਨ ਦੀ ਬਾਰਿਸ਼ ਹੋਈ ਜਾਂਦੀ ਸੀ ਤੇ ਇਸ ਕਰਕੇ ਬੱਚੇ ਬਾਹਰ ਸੀਗੇ ਤੇ ਮੈਂ ਕੰਮ ਤੇ ਸੀ, ਇਹ ਵੀ ਕੰਮ ਤੇ, ਮੈਂ ਘਰਾਂ 'ਚ ਕੰਮ ਕਰਦੀ ਹਾਂ, ਘਰ ਦਾ ਗੁਜ਼ਾਰਾ ਕਰਦੀ ਹਾਂ ਤੇ ਉਹਦੇ ਕਰਕੇ ਵੀ ਸਾਡੇ ਮੈਂ ਘਰੇ ਨਹੀਂ ਸੀ ਤੇ ਗੁੜੀਆ ਮੇਰੇ ਕੋਲ ਗਈ ਕਿ ਮੰਮੀ, ਆਪਣੀ ਛੱਤ ਡਿੱਗ ਗਈ, ਸਾਡਾ ਸਾਰਾ ਸਮਾਨ ਥੱਲੇ ਦੱਬਿਆ ਗਿਆ ਏ, ਕੁਛ ਸਮਾਨ ਸਾਡਾ ਟੁੱਟ ਗਿਆ ਏ। ਤੇ ਸਾਡੀ ਬਸ ਇਹੀ ਹੀ ਬੇਨਤੀ ਹੈਗੀ ਆ ਕਿ ਸਾਡਾ ਵੀ ਜਲਦੀ ਤੋਂ ਜਲਦੀ, ਸਾਡੇ ਕੋਲ ਇੱਕ ਹੀ ਕਮਰਾ ਸੀ, ਸਾਨੂੰ ਕਮਰਾ ਬਣਾ ਕੇ ਦਿੱਤਾ ਜਾਵੇ।
ਕੀ ਕੀ ਸਮਾਨ ਟੁੱਟਿਆ ਪਿਆ?
ਸਾਡੀ ਇੱਕ ਅਲਮਾਰੀ ਟੁੱਟ ਗਈ, ਇੱਕ ਪੇਟੀ ਟੁੱਟ ਗਈ, LED ਟੁੱਟ ਗਈ, ਫਰਿੱਜ ਟੁੱਟ ਗਈ ਤੇ ਪੱਖਾ ਸਾਡਾ ਥੱਲੇ ਦੱਬਿਆ ਗਿਆ ਤੇ ਮੰਜੇ ਵੀ ਤੇ ਟਰੰਕ ਸੀ ਤਿੰਨ, ਉਹ ਵੀ ਟੁੱਟ ਗਏ ਤੇ ਵਾਸ਼ਿੰਗ ਮਸ਼ੀਨ ਸੀ ਸਾਰੀ, ਉਹ ਵੀ ਟੁੱਟ ਗਈ।
ਕਿਹੜਾ ਪਿੰਡ?
ਵਾਟਰ ਕੂਲਰ ਟੁੱਟ ਗਿਆ, ਪਾਣੀ ਵਾਲੀ ਕੈਨੀ ਵੀ ਟੁੱਟ ਗਈ ਸਾਡੀ।
ਪਿੰਡ ਕਿਹੜਾ ਜੀ?
ਸਾਡਾ ਪਿੰਡ ਕੁਵਾੜਿਆਂ ਵਾਲੀ।
ਮੇਰੇ ਪਿੰਡ ਵਿੱਚ ਗਰੀਬ ਪਰਿਵਾਰ, ਜਿਸ ਕੋਲੇ ਇਹ ਰਹਿਣ ਬਸੇਰੇ ਵਾਸਤੇ ਕਮਰਾ ਸੀ। ਬਾਰਿਸ਼ ਕਾਫੀ ਪੈਂਦੀ ਪਈ ਸੀ, ਬਾਰਿਸ਼ ਦੇ ਕਰਕੇ ਇਹ ਕਮਰਾ ਡਿੱਗ ਪਿਆ। ਚਲੋ ਖੁਦਾ ਦਾ ਖਾਸਤਾ ਕਿ ਜਿਹੜਾ ਜਾਨੀ ਨੁਕਸਾਨ ਹੋਣ ਤੋਂ ਬਚਤ ਹੋਈ ਆ। ਬੱਚੇ ਬਾਹਰ ਸੀ, ਆਪ ਵੀ ਬਾਹਰ ਸੀ। ਇਹ ਵਿਚਾਰੇ ਮਜ਼ਦੂਰ ਆ, ਐਸਸੀ ਕਾਸਟ ਨਾਲ ਸੰਬੰਧ ਰੱਖਦੇ ਆ। ਇਹ ਵਿਚਾਰੀ ਕਿਸੇ ਦੇ ਘਰਾਂ 'ਚ ਕੰਮ ਕਰਕੇ ਗੁਜ਼ਾਰਾ ਕਰਦੀ ਹੈ ਤੇ ਜਿਹੜਾ ਇਹਨਾਂ ਦਾ ਪਤੀ ਆ, ਉਹ ਵਿਚਾਰਾ ਦਿਹਾੜੀ ਕਰਦਾ। ਬਹੁਤ ਜ਼ਿਆਦਾ ਨੁਕਸਾਨ ਹੋ ਗਿਆ ਇਹਨਾਂ ਦਾ, ਮੈਨੂੰ ਲੱਗਦਾ 100 ਦਾ 100% ਨੁਕਸਾਨ ਹੋ ਗਿਆ, ਕੁਝ ਵੀ ਬਚਿਆ ਨਹੀਂ, ਕੋਈ ਵੀ ਸਮਾਨ ਨਹੀਂ ਬਚਿਆ। ਪੁਰਜ਼ੋਰ ਮੰਗ ਕਰਦੇ ਹਾਂ ਸਾਡੀ ਸਰਕਾਰ ਕੋਲੋਂ ਕਿ ਇਹਨਾਂ ਗਰੀਬਾਂ ਨੂੰ ਇੱਕ ਮਕਾਨ ਬਣਾ ਕੇ ਦਿੱਤਾ ਜਾਵੇ ਤਾਂ ਕਿ ਇਹਨਾਂ ਦਾ ਕੋਈ ਸਿਰ ਲੁਕਾਵਾ ਹੋ ਸਕੇ। ਸਾਡੀ ਜਿਹੜੀ ਇਹ ਪੁਰਜ਼ੋਰ ਮੰਗ ਆ ਸਰਕਾਰ ਕੋਲੋਂ, ਡਿਪਾਰਟਮੈਂਟ ਕੋਲੋਂ ਵੀ ਇਹਨਾਂ ਵਿਚਾਰਿਆਂ ਨੂੰ ਰਹਿਣ ਬਸੇਰਾ ਬਣਾ ਕੇ ਦਿੱਤਾ ਜਾਵੇ ਤਾਂ ਕਿ ਆਪਦਾ ਸਿਰ ਲੁਕਾਵਾ ਕਰ ਸਕਣ ਤੇ ਆਪਦਾ ਜੀਵਨ ਬਤੀਤ ਕਰ ਸਕਣ।